ਸਤਿ ਸ੍ਰੀ ਅਕਾਲ ਜੀ, MS TV ਤੇ ਤੁਸੀਂ ਫੇਸਬੁੱਕ ਚੈਨਲ ਤੇ ਲਾਈਵ ਜੁੜੇ ਹੋ। ਮੈਂ ਪੱਤਰਕਾਰ ਮੁਹੰਮਦ ਸਲੀਮ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਕਾਮੀ ਖੁਰਦ ਤੋਂ ਲਾਈਵ ਤਸਵੀਰਾਂ। ਆਹ ਦੇਖੋ, ਪਿੰਡ ਕਾਮੀ ਖੁਰਦ ਦੀ ਫਿਰਨੀ ਦੇ ਉੱਤੇ ਕਿੰਨਾ ਕਿੰਨਾ ਪਾਣੀ ਜਿਹੜਾ ਹੈ ਚੜ੍ਹ ਚੁੱਕਿਆ ਹੈ ਜੀ। ਆਹ ਦੇਖੋ, ਕਿੰਨੀ ਸਪੀਡ ਨਾਲ ਜਿਹੜਾ ਹੈ ਪਾਣੀ ਚੱਲ ਰਿਹਾ ਹੈਗਾ ਤੇ ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਮੰਜੇ ਡਾਹੀ ਬੈਠੇ ਨੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਕਾਮੀ ਖੁਰਦ ਦੀਆਂ। ਸੋ ਵੀਰੋ, ਜੋ ਵੀ ਹਲਕਾ ਘਨੌਰ ਦੇ ਨੇੜੇ ਨੇੜੇ ਰਹਿਣ ਵਾਲੇ ਲੋਕ ਨੇ, ਘੱਗਰ ਦੇ ਨੇੜੇ ਰਹਿਣ ਵਾਲੇ ਲੋਕ ਨੇ, ਉਹ ਸੁਚੇਤ ਰਹੋ ਜੀ। ਰਾਤ ਨੂੰ ਪਾਣੀ ਹੋਰ ਜ਼ਿਆਦਾ ਵੱਧ ਸਕਦਾ। ਆਹ ਦੇਖੋ, ਆਹ ਨਾਲਾ ਹੈਗਾ ਜੀ, ਆਹ ਸੜਕ ਹੈਗੀ ਹੈ, ਕੋਈ ਪਤਾ ਨਹੀਂ ਚੱਲਦਾ ਨਾਲਾ ਕਿੱਥੇ ਹੈ, ਸੜਕ ਕਿੱਥੇ ਹੈ। ਆਹ ਲੋਕੀ ਆਪਣੇ ਘਰਾਂ ਦੇ ਬਾਹਰ ਬੈਠੇ ਪਹਿਰਾ ਦੇ ਰਹੇ ਨੇ ਚਾਰ ਚੁਫੇਰੇ, ਤੁਹਾਨੂੰ ਦਿਖਾ ਦਿੰਦਾ ਮੈਂ। ਆਹ ਦੇਖੋ, ਸਿਰੇ ਤੱਕ ਜੋ ਨੇ ਲੋਕ ਆਪਣੇ ਮੰਜੇ ਡਾਹੀ ਬੈਠੇ ਨੇ ਜੀ ਸੜਕ ਦੇ ਉੱਤੇ, ਘੱਗਰ ਦੇ ਪਾਣੀ ਦੀ ਰਾਖੀ ਕਰ ਰਹੇ, ਕਿਉਂਕਿ ਸੱਪ ਵਗੈਰਾ ਜੋ ਨੇ ਬਹੁਤ ਆਉਂਦੇ ਨੇ ਇਹਦੇ ਵਿੱਚ। ਪਹਾੜਾਂ ਤੋਂ ਕਾਮਨ ਕਰੈਤ ਐਰਾ ਵਗੈਰਾ ਕਾਫੀ ਸੱਪ ਆਉਂਦੇ ਨੇ, ਇਸ ਕਰਕੇ ਬਾਹਰ ਮੰਜੇ ਡਾਹ ਕੇ ਬੈਠਣਾ ਪੈਂਦਾ। ਮੈਂ ਖੁਦ ਆਪਣੇ ਵਿਹੜੇ ਦੇ ਵਿੱਚ ਮੰਜਾ ਡਾਹੀ ਬੈਠਾ ਇੱਥੇ। ਸੋ ਵੀਰੋ, ਜੁੜੇ ਰਹੋ ਮੇਰੇ YouTube channel ਦੇ ਨਾਲ। ਜਿਨ੍ਹਾਂ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਲਕਾ ਘਨੌਰ ਦੀਆਂ ਘੱਗਰ ਦੀ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਸਕੀਏ। ਸੋ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ।